ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲੇਟਿਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਟਰੰਪ ਦੀ ਕੈਨੇਡੀਅਨ ਜਹਾਜ਼ਾਂ ਨੂੰ ਧਮਕੀ, 50% ਟੈਰਿਫ ਦੀ ਚੇਤਾਵਨੀ, ਗਲਫ ਸਟ੍ਰੀਮ ਜੈਟਾਂ ਉੱਤੇ ਖੜਾ ਹੋਇਆ ਵਿਵਾਦ। CRA ਵੱਲੋਂ $456 ਕਾਰਬਨ ਰਿਬੇਟ ਮਨਜ਼ੂਰ, 26 ਜਨਵਰੀ ਨੂੰ ਖਾਤਿਆਂ ਵਿੱਚ ਆਵੇਗੀ ਸਿੱਧੀ ਰਕਮ, ਮਹਿੰਗਾਈ ਦੇ ਵਿੱਚ ਕੈਨੇਡੀਅਨ ਪਰਿਵਾਰਾਂ ਲਈ ਵੱਡੀ ਰਾਹਤ। ਜਬਰੀ ਵਸੂਲੀ ਖਿਲਾਫ ਵੱਡਾ ਐਲਾਨ, ਸਰੀ ਦੇ ਲਈ ਵਧੇਰੇ ਪੁਲਿਸ ਤਾਇਨਾਤ, ਲੋਅਰ ਮੇਨਲੈਂਡ 'ਚ ਹੋਵੇਗੀ ਹੈਲੀਕਾਪਟਰ ਪੈਟਰੋਲ। IRCC ਨੇ ਨਵੇਂ ਪ੍ਰੋਸੈਸਿੰਗ ਸਮੇਂ ਜਾਰੀ ਕੀਤੇ, ਅਸਥਾਈ ਨਿਵਾਸੀ ਅਰਜ਼ੀਆਂ ਦੇ ਵਿੱਚ ਬਦਲਾਵ, ਸਟੱਡੀ ਵਰਕ ਵਿਜ਼ਿਟਰ ਵੀਜ਼ਾ ਉੱਤੇ ਵੱਡੀ ਅਪਡੇਟ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
America ਤੇ Canada ਦਰਮਿਆਨ ਹਵਾਬਾਜ਼ੀ ਖੇਤਰ ਦੇ ਵਿੱਚ ਤਣਾਅ ਹੋਰ ਵੱਧਦਾ ਦਿਸ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ Canada ਵਿੱਚ ਬਣੇ ਜਹਾਜ਼ਾਂ ਉੱਤੇ ਭਾਰੀ ਟੈਰਿਫ ਲਗਾਉਣ ਦੀ ਧਮਕੀ ਦੇ ਦਿੱਤੀ ਹੈ, ਜਿਹਦੇ ਨਾਲ ਦੋਵਾਂ ਦੇਸ਼ਾਂ ਵਿਚਾਲੇ ਹਵਾਬਾਜ਼ੀ ਪ੍ਰਮਾਣੀਕਰਨ ਨੂੰ ਲੈ ਕੇ ਚੱਲ ਰਹੇ ਵਿਵਾਦ ਨੇ ਨਵਾਂ ਮੋੜ ਲੈ ਲਿਆ ਹੈ। ਵੀਰਵਾਰ ਨੂੰ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਟਰੰਪ ਨੇ ਦੋਸ਼ ਲਗਾਇਆ ਕਿ Canada America ਵਿੱਚ ਬਣੇ ਗਲਫ ਸਟ੍ਰੀਮ ਜੈਟਾਂ ਦੇ ਕਈ ਮਾਡਲਾਂ ਨੂੰ ਗਲਤ ਢੰਗ ਦੇ ਨਾਲ ਪ੍ਰਮਾਣਿਤ ਕਰਨ ਤੋਂ ਇਨਕਾਰ ਕਰ ਰਿਹਾ ਹੈ। ਟਰੰਪ ਦਾ ਕਹਿਣਾ ਹੈ ਕਿ ਇਸ ਕਾਰਨ Canada ਵਿੱਚ ਅਮਰੀਕੀ ਜਹਾਜ਼ਾਂ ਦੀ ਵਿਕਰੀ ਰੁਕੀ ਰਹੀ ਹੈ, ਜੋ ਨਿਆਂਸੰਗਤ ਵਪਾਰ ਦੇ ਖਿਲਾਫ ਹੈ। ਟਰੰਪ ਨੇ ਸਪਸ਼ਟ ਚੇਤਾਵਨੀ ਦਿੱਤੀ ਹੈ, ਜਦੋਂ ਤੱਕ Canada ਗਲਫ ਸਟ੍ਰੀਮ ਦੇ ਜੈਟ ਮਾਡਲਾਂ ਨੂੰ ਮਨਜ਼ੂਰੀ ਨਹੀਂ ਦਿੰਦਾ, ਉਸ ਸਮੇਂ ਤੱਕ America ਵੀ Canada ਦੇ ਵਿੱਚ ਬਣੇ ਜਹਾਜ਼ਾਂ, ਜਿਨ੍ਹਾਂ ਵਿੱਚ ਬੰਬਾਰਡੀਅਰ ਦੇ ਜੈਟ ਵੀ ਸ਼ਾਮਲ ਨੇ, ਉਹਨਾਂ ਨੂੰ ਪ੍ਰਮਾਣਿਤ ਨਹੀਂ ਕਰੇਗਾ। ਉਹਨਾਂ ਨੇ ਵੀ ਕਿਹਾ ਹੈ ਕਿ ਜੇਕਰ ਇਹ ਮਸਲਾ ਤੁਰੰਤ ਹੱਲ ਨਾ ਹੋਇਆ ਤਾਂ Canada ਤੋਂ America ਦੇ ਵਿੱਚ ਵੇਚੇ ਜਾਣ ਵਾਲੇ ਹਰ ਜਹਾਜ਼ ਉੱਤੇ 50% ਟੈਰਿਫ ਲਗਾਇਆ ਜਾ ਸਕਦਾ ਹੈ। ਇਸ ਧਮਕੀ ਦੇ ਨਾਲ ਸਰਹੱਦ ਦੇ ਦੋਵੇਂ ਪਾਸਿਆਂ ਦੇ ਏਰੋਸਪੇਸ ਉਦਯੋਗ ਦੇ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ ਹੈ। Canada ਦੀ ਪ੍ਰਮੁੱਖ ਜਹਾਜ਼ ਨਿਰਮਾਤਾ ਕੰਪਨੀ ਬੰਬਾਰਡੀਅਰ ਨੇ ਵੀਰਵਾਰ ਦੇਰ ਰਾਤ ਇੱਕ ਬਿਆਨ ਜਾਰੀ ਕਰਦੇ ਹੋਏ ਕਿਹਾ ਕਿ ਉਸਨੇ ਰਾਸ਼ਟਰਪਤੀ ਟਰੰਪ ਦੀ ਪੋਸਟ ਨੂੰ ਨੋਟ ਕੀਤਾ ਹੈ ਅਤੇ ਉਹ Canada ਦੀ ਸੰਘੀ ਸਰਕਾਰ ਦੇ ਸੰਪਰਕ ਦੇ ਵਿੱਚ ਹੈ। ਬੰਬਾਰਡੀਅਰ ਨੇ ਸਪਸ਼ਟ ਕੀਤਾ ਹੈ ਕਿ ਉਸਦੇ ਜਹਾਜ਼ ਉਤਪਾਦਨ ਸਹੂਲਤਾਂ ਤੇ ਟੈਕਨੀਸ਼ੀਅਨ ਪੂਰੀ ਤਰ੍ਹਾਂ ਅਮਰੀਕੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ FAA ਦੇ ਮਿਆਰਾਂ ਅਨੁਸਾਰ ਪ੍ਰਮਾਣਿਤ ਨੇ ਅਤੇ ਦੁਨੀਆ ਦੇ ਵਿੱਚ ਉਹਨਾਂ ਦੀ ਭਰੋਸੇਯੋਗਤਾ ਮੰਨੀ ਜਾਂਦੀ ਹੈ। ਕੰਪਨੀ ਨੇ ਵੀ ਦੱਸਿਆ ਕਿ ਉਹ ਆਪਣੇ ਅਮਰੀਕੀ ਕਾਰੋਬਾਰ ਨੂੰ ਵਧਾਉਣ ਦੇ ਲਈ ਨਿਵੇਸ਼ ਕਰ ਰਹੀ ਹੈ ਅਤੇ ਯਾਤਰੀਆਂ ਉੱਤੇ ਨਕਾਰਾਤਮਕ ਪ੍ਰਭਾਵ ਤੋਂ ਬਚਿਆ ਜਾ ਸਕੇ। ਗਲਫ ਸਟ੍ਰੀਮ ਅਤੇ ਬੰਬਾਰਡੀਅਰ ਲੰਬੇ ਸਮੇਂ ਤੋਂ ਗਲੋਬਲ ਬਿਜ਼ਨਸ ਜੈਟ ਮਾਰਕੀਟ ਦੇ ਵਿੱਚ ਮੁੱਖ ਮੁਕਾਬਲਤਾਨੀ ਰਹੇ ਨੇ। ਇਸ ਦੇ ਨਾਲ ਹੀ ਦੋਵੇਂ ਕੰਪਨੀਆਂ ਵੱਡੇ ਕੈਬਿਨ ਅਤੇ ਲੰਬੀ ਦੂਰੀ ਤੱਕ ਉਡਾਨ ਭਰਨ ਵਾਲੇ ਜੈਟ ਤਿਆਰ ਕਰਦੀਆਂ ਨੇ, ਜੋ ਕਾਰਪੋਰੇਟ ਅਤੇ ਸਰਕਾਰੀ ਗਾਹਕਾਂ ਦੇ ਵਿੱਚ ਕਾਫੀ ਲੋਕਪ੍ਰਿਯ ਨੇ। ਹਵਾਬਾਜ਼ੀ ਮਾਹਰਾਂ ਦਾ ਕਹਿਣਾ ਹੈ ਕਿ ਪ੍ਰਮਾਣੀਕਰਨ ਦੀ ਪ੍ਰਕਿਰਿਆ ਬਹੁਤ ਅਹੰਕਾਰਪੂਰਵਕ ਹੁੰਦੀ ਹੈ, ਕਿਉਂਕਿ ਇਸ ਦੇ ਨਾਲ ਇਹ ਨਿਰਧਾਰਤ ਹੁੰਦਾ ਹੈ ਕਿ ਕਿਸੇ ਜਹਾਜ਼ ਨੂੰ ਕਿਸੇ ਦੇਸ਼ ਦੇ ਵਿੱਚ ਵੇਚਿਆ, ਰਜਿਸਟਰ ਕੀਤਾ ਜਾਂ ਉਡਾਇਆ ਜਾ ਸਕਦਾ ਹੈ ਜਾਂ ਨਹੀਂ।
Canada ਵਿੱਚ ਰਹਿੰਦੇ ਲੱਖਾਂ ਪਰਿਵਾਰ ਦੇ ਲਈ ਇੱਕ ਅਹਿਮ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। Canada ਰੈਵਨਿਊ ਏਜੰਸੀ ਯਾਨੀ ਕਿ CRA ਦੇ ਵੱਲੋਂ $456 Canada ਕਾਰਬਨ ਰਿਬੇਟ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦੀ ਸਿੱਧੀ ਜਮ੍ਹਾਂ ਰਕਮ 26 ਜਨਵਰੀ 2026 ਨੂੰ ਯੋਗ ਨਾਗਰਿਕਾਂ ਦੇ ਖਾਤਿਆਂ ਵਿੱਚ ਭੇਜੀ ਜਾਵੇਗੀ। ਇਹ ਰਕਮ ਤਿਮਾਹੀ ਆਧਾਰ ਉੱਤੇ ਦਿੱਤੀ ਜਾਣ ਵਾਲੀ ਉਸ ਯੋਜਨਾ ਦਾ ਹਿੱਸਾ ਹੈ, ਜਿਸ ਦਾ ਮਕਸਦ ਕਾਰਬਨ ਟੈਕਸ ਤੋਂ ਇਕੱਠੀ ਕੀਤੀ ਗਈ ਆਮਦਨ ਨੂੰ ਸਿੱਧਾ ਆਮ ਕੈਨੇਡੀਅਨਾਂ ਤੱਕ ਵਾਪਸ ਪਹੁੰਚਾਉਣਾ ਹੈ। ਖਾਸ ਕਰਕੇ ਇਸ ਸਮੇਂ ਜਦੋਂ ਸਰਦੀਆਂ ਦੇ ਮੌਸਮ ਕਾਰਨ ਹੀਟਿੰਗ ਬਿੱਲ, ਇੰਧਣ ਅਤੇ ਰਹਿਣ ਸਹਿਣ ਦੇ ਖਰਚੇ ਲਗਾਤਾਰ ਵੱਧ ਰਹੇ ਹੁੰਦੇ ਨੇ, ਇਹ ਰਿਬੇਟ ਇੱਕ ਵੱਡੀ ਮਦਦ ਸਾਬਤ ਹੋ ਰਹੀ ਹੁੰਦੀ ਹੈ। Canada ਕਾਰਬਨ ਰਿਬੇਟ ਇੱਕ ਕੇਂਦਰੀ ਸਰਕਾਰੀ ਪ੍ਰੋਗਰਾਮ ਹੈ, ਜੋ ਯਕੀਨੀ ਬਣਾਉਂਦਾ ਹੈ ਕਿ ਕਾਰਬਨ ਕੀਮਤ ਨੀਤੀ ਦਾ ਵਿੱਤੀ ਭਾਰ ਸਿੱਧਾ ਘਰੇਲੂ ਬਜਟ ਉੱਤੇ ਨਾ ਪਏ। ਇਸ ਪ੍ਰੋਗਰਾਮ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ ਲਈ ਕੋਈ ਵੱਖਰੀ ਅਰਜ਼ੀ ਦਾ ਫਾਰਮ ਭਰਨ ਦੀ ਲੋੜ ਨਹੀਂ ਹੁੰਦੀ। ਜੇਕਰ ਤੁਸੀਂ ਆਪਣੀ ਇਨਕਮ ਟੈਕਸ ਰਿਟਰਨ ਫਾਈਲ ਕਰ ਚੁੱਕੇ ਹੋ ਅਤੇ ਤੁਹਾਡੀ ਜਾਣਕਾਰੀ CRA ਕੋਲ ਅਪਡੇਟ ਹੈ, ਤਾਂ ਭੁਗਤਾਨ ਆਪਣੇ ਆਪ ਹੀ ਜਾਰੀ ਹੋ ਜਾਂਦਾ ਹੈ। ਨਿਰਪੱਖਤਾ ਦੇ ਅਸੂਲ ਉੱਤੇ ਤਿਆਰ ਕੀਤੀ ਗਈ ਇਹ ਯੋਜਨਾ ਉਹਨਾਂ ਪਰਿਵਾਰਾਂ ਨੂੰ ਖਾਸ ਤੌਰ ਤੇ ਰਾਹਤ ਦਿੰਦੀ ਹੈ, ਜੋ ਵੱਧ ਰਹੀਆਂ ਊਰਜਾ ਕੀਮਤਾਂ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। 2026 ਦੇ ਵਿੱਚ ਮਿਲ ਰਹੀ $456 ਦੀ ਇਹ ਰਕਮ ਮੌਜੂਦਾ ਮਹਿੰਗਾਈ, ਬਾਲਣ ਦੀਆਂ ਦਰਾਂ ਤੇ ਘਰੇਲੂ ਲੋੜਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੈਅ ਕੀਤੀ ਗਈ ਹੈ। ਹਾਲਾਂਕਿ ਰਕਮ ਸੂਬੇ ਤੇ ਪਰਿਵਾਰ ਦੇ ਆਕਾਰ ਦੇ ਅਨੁਸਾਰ ਵੱਖ-ਵੱਖ ਹੋ ਸਕਦੀ ਹੈ, ਪਰ ਫਿਰ ਵੀ ਇਸ ਸਾਲ ਦੀ ਸ਼ੁਰੂਆਤ ਵਿੱਚ ਇੱਕ ਮਜ਼ਬੂਤ ਆਰਥਿਕ ਸਹਾਰਾ ਬਣਿਆ ਹੈ। ਮਾਹਰਾਂ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਦੇ ਨਿਯਮਤ ਅਤੇ ਭਰੋਸੇਯੋਗ ਸਹਾਇਤਾ ਨਾ ਸਿਰਫ ਤੁਰੰਤ ਖਰਚਿਆਂ ਨੂੰ ਸੰਭਾਲਣ ਦੇ ਵਿੱਚ ਮਦਦ ਕਰਦੀ ਹੈ, ਸਗੋਂ ਲੰਬੇ ਸਮੇਂ ਦੇ ਲਈ ਆਰਥਿਕ ਸਥਿਰਤਾ ਵੀ ਪੈਦਾ ਕਰਦੀ ਹੈ। ਜੇ ਗੱਲ ਕਰੀਏ ਭੁਗਤਾਨ ਪ੍ਰਾਪਤ ਕਰਨ ਦੇ ਤਰੀਕੇ ਦੀ, ਤਾਂ ਡਾਇਰੈਕਟ ਡਿਪੋਜ਼ਿਟ ਸਭ ਤੋਂ ਤੇਜ਼ ਅਤੇ ਸੁਰੱਖਿਅਤ ਢੰਗ ਹੈ। ਜਿਨ੍ਹਾਂ ਲੋਕਾਂ ਦੀ ਬੈਂਕਿੰਗ ਜਾਣਕਾਰੀ CRA ਕੋਲ ਅਪਡੇਟ ਹੈ, ਉਹਨਾਂ ਨੂੰ 26 ਜਨਵਰੀ ਨੂੰ ਰਕਮ ਸਿੱਧੀ ਖਾਤੇ ਵਿੱਚ ਮਿਲ ਜਾਵੇਗੀ, ਜਦਕਿ ਚੈੱਕ ਰਾਹੀਂ ਭੁਗਤਾਨ ਲੈਣ ਵਾਲਿਆਂ ਨੂੰ ਡਾਕ ਕਾਰਨ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਡਾਇਰੈਕਟ ਡਿਪੋਜ਼ਿਟ ਸੈੱਟ ਕਰਨ ਦੇ ਲਈ ਤੁਸੀਂ CRA ਦੇ ਮਾਈ ਅਕਾਊਂਟ ਵਿੱਚ ਲੌਗਇਨ ਕਰਕੇ ਆਪਣੀ ਬੈਂਕ ਜਾਣਕਾਰੀ ਆਸਾਨੀ ਨਾਲ ਅਪਡੇਟ ਕਰ ਸਕਦੇ ਹੋ। ਹੁਣ ਗੱਲ ਕਰੀਏ ਯੋਗਤਾ ਦੀ, ਤਾਂ ਇਸ ਰਿਬੇਟ ਲਈ ਉਹ ਵਿਅਕਤੀ ਯੋਗ ਨੇ ਜੋ ਉਸ ਸੂਬੇ ਜਾਂ ਖੇਤਰ ਦੇ ਵਿੱਚ ਰਹਿੰਦੇ ਨੇ ਜਿੱਥੇ ਸੰਘੀ ਕਾਰਬਨ ਕੀਮਤ ਲਾਗੂ ਹੁੰਦੀ ਹੈ। ਆਮ ਤੌਰ ਉੱਤੇ ਭੁਗਤਾਨ ਸਮੇਂ ਉਮਰ 19 ਸਾਲ ਜਾਂ ਇਸ ਤੋਂ ਵੱਧ ਹੋਣੀ ਚਾਹੀਦੀ ਹੈ। ਹਾਲਾਂਕਿ ਜੀਵਨ ਸਾਥੀ ਜਾਂ ਬੱਚਿਆਂ ਵਾਲੇ ਨੌਜਵਾਨ ਵੀ ਇਸ ਵਿੱਚ ਸ਼ਾਮਲ ਹੋ ਸਕਦੇ ਨੇ। ਸਭ ਤੋਂ ਜ਼ਰੂਰੀ ਸ਼ਰਤ ਹੈ ਕਿ ਇਨਕਮ ਟੈਕਸ ਰਿਟਰਨ ਫਾਈਲ ਕਰਨਾ, ਭਾਵੇਂ ਆਮਦਨ ਘੱਟ ਹੀ ਕਿਉਂ ਨਾ ਹੋਵੇ। Canada ਵਿੱਚ ਜਬਰੀ ਵਸੂਲੀ ਦੇ ਨਾਂ ਉੱਤੇ ਹੋ ਰਹੀਆਂ ਗੋਲੀਬਾਰੀਆਂ ਨੂੰ ਰੋਕਣ ਦੇ ਲਈ ਫੈਡਰਲ ਸਰਕਾਰ ਨੇ ਸਰੀ ਸ਼ਹਿਰ ਦੇ ਲਈ ਵੱਡਾ ਕਦਮ ਚੁੱਕਿਆ ਹੈ। ਫੈਡਰਲ ਸਰਕਾਰ ਦੇ ਵੱਲੋਂ ਸਰੀ ਅਤੇ ਲੋਅਰ ਮੈਨਲੈਂਡ ਖੇਤਰ ਦੇ ਵਿੱਚ ਵਧੇਰੇ ਪੁਲਿਸ ਅਧਿਕਾਰੀਆਂ ਦੀ ਤੈਨਾਤੀ ਅਤੇ ਪੁਲਿਸ ਹੈਲੀਕਾਪਟਰ ਦੀ ਵਰਤੋਂ ਦਾ ਐਲਾਨ ਕਰ ਦਿੱਤਾ ਗਿਆ ਹੈ। ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗਰੀ ਨੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਏਬੀ, ਸੂਬੇ ਦੀ ਲੋਕ ਸੁਰੱਖਿਆ ਮੰਤਰੀ ਨੀਨਾ ਕਰੀਗਰ, RCMP commissioner mic ਡੂਐਮ ਅਤੇ Canada ਬਾਰਡਰ ਸਰਵਿਸਿਜ਼ ਏਜੰਸੀ ਦੀ ਮੁਖੀ ਐਰਿਨ ਓ ਗੋਰਮਲ ਦੇ ਨਾਲ ਮੀਟਿੰਗ ਤੋਂ ਬਾਅਦ ਕਿਹਾ ਕਿ ਲੋਅਰ ਮੈਨਲੈਂਡ ਦੇ ਵਿੱਚ ਚੱਲ ਰਹੀ ਹਿੰਸਾ ਕਿਸੇ ਵੀ ਸੂਰਤ ਵਿੱਚ ਬਰਦਾਸ਼ਤਯੋਗ ਨਹੀਂ ਹੈ। ਉਹਨਾਂ ਕਿਹਾ, ਜਬਰੀ ਵਸੂਲੀ ਅਤੇ ਗੈਂਗ ਹਿੰਸਾ ਦੇ ਵਿੱਚ ਸ਼ਾਮਲ ਅਪਰਾਧੀ ਗਿਰੋਹਾਂ ਦੇ ਖਿਲਾਫ ਫੈਡਰਲ, ਸੂਬਾਈ ਅਤੇ ਸਥਾਨਕ ਸਰਕਾਰਾਂ ਨੂੰ ਮਿਲ ਜੁਲ ਕੇ ਸਖਤ ਕਾਰਵਾਈ ਕਰਨੀ ਹੋਵੇਗੀ। ਆਨੰਦ ਸੰਗਰੀ ਨੇ ਦੱਸਿਆ ਕਿ 20 ਨਵੇਂ ਪੁਲਿਸ ਅਧਿਕਾਰੀਆਂ ਦੀ ਤੈਨਾਤੀ ਅਤੇ ਹੈਲੀਕਾਪਟਰ ਦੀ ਮਦਦ ਨਾਲ ਹਾਲਾਤਾਂ ਨੂੰ ਕਾਬੂ ਦੇ ਵਿੱਚ ਲਿਆਂਦਾ ਜਾਵੇਗਾ। ਇਹ ਐਲਾਨ ਅਜਿਹੇ ਸਮੇਂ ਦੇ ਵਿੱਚ ਕੀਤਾ ਗਿਆ ਜਦੋਂ ਸਰੀ ਦੀ ਮੇਅਰ ਬ੍ਰੈਂਡਾ ਲੋਕ ਸ਼ਹਿਰ ਦੇ ਵਿੱਚ ਵੱਧ ਰਹੀਆਂ ਐਕਸਟੋਰਸ਼ਨ ਧਮਕੀਆਂ ਦੇ ਮੱਦੇਨਜ਼ਰ ਐਮਰਜੈਂਸੀ ਲਾਗੂ ਕਰਨ ਦੀ ਮੰਗ ਕਰ ਰਹੀਆਂ ਨੇ। ਹਾਲਾਂਕਿ ਫੈਡਰਲ ਲੋਕ ਸੁਰੱਖਿਆ ਮੰਤਰੀ ਦੇ ਬਿਆਨ ਦੇ ਵਿੱਚ ਸਰੀ ਵਿੱਚ ਐਮਰਜੈਂਸੀ ਦੇ ਐਲਾਨ ਬਾਰੇ ਕੋਈ ਸਿੱਧਾ ਜ਼ਿਕਰ ਨਹੀਂ ਕੀਤਾ ਗਿਆ। ਗੈਰੀ ਆਨੰਦ ਸੰਗਰੀ ਨੇ ਵੀ ਸਪਸ਼ਟ ਕਰ ਦਿੱਤਾ ਕਿ ਆਰਸੀਐਮਪੀ ਦੇ ਨਵੇਂ ਪੁਲਿਸ ਅਧਿਕਾਰੀ ਬ੍ਰਿਟਿਸ਼ ਕੋਲੰਬੀਆ ਦੇ ਲਈ ਪਹਿਲਾਂ ਐਲਾਨੀ ਗਈ 4 ਮਿਲੀਅਨ ਡਾਲਰ ਦੀ ਮਦਦ ਤੋਂ ਇਲਾਵਾ ਹੋਣਗੇ, ਜੋ ਕਿ ਰੀਜਨਲ ਡਰੱਗ ਐਨਫੋਰਸਮੈਂਟ ਟੀਮ ਦੇ ਲਈ ਮੁਹੱਈਆ ਕਰਵਾਈ ਜਾ ਰਹੀ ਹੈ। ਇਸ ਦਰਮਿਆਨ ਸਰੀ ਦੇ ਮੇਅਰ ਬ੍ਰੈਂਡਾ ਲੋਕ ਨੇ ਦੱਸਿਆ ਕਿ ਉਹ ਅਗਲੇ ਹਫ਼ਤੇ ਫੈਡਰਲ ਮੰਤਰੀ ਗੈਰੀ ਆਨੰਦ ਸੰਗਰੀ ਦੇ ਨਾਲ ਮੁਲਾਕਾਤ ਕਰਕੇ ਐਮਰਜੈਂਸੀ ਦੇ ਮੁੱਦੇ ਉੱਤੇ ਗੱਲਬਾਤ ਕਰਨਗੀਆਂ। ਸਰੀ ਦੀ ਕਾਉਂਸਲਰ ਬ੍ਰੈਂਡਾ ਐਨਿਸ ਨੇ ਕਿਹਾ ਕਿ ਸ਼ਹਿਰ ਇੱਕ ਗੰਭੀਰ ਸੰਕਟ ਵਿੱਚੋਂ ਲੰਘ ਰਿਹਾ ਹੈ ਅਤੇ ਲਗਭਗ ਹਰ ਸਵੇਰ ਕਿਸੇ ਨਾ ਕਿਸੇ ਇਲਾਕੇ ਤੋਂ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆ ਜਾਂਦੀ ਹੈ। ਉਹਨਾਂ ਅਨੁਸਾਰ ਅਜਿਹੇ ਹਾਲਾਤਾਂ ਵਿੱਚ ਫੈਡਰਲ ਸਰਕਾਰ ਦੀ ਹੋਰ ਮਜ਼ਬੂਤ ਮਦਦ ਬੇਹੱਦ ਜ਼ਰੂਰੀ ਹੈ। ਪੁਲਿਸ ਅੰਕੜੇ ਮੁਤਾਬਕ ਨਵੇਂ ਸਾਲ ਦੀ ਸ਼ੁਰੂਆਤ ਤੋਂ 26 ਜਨਵਰੀ ਤੱਕ ਸਰੀ ਦੇ ਵਿੱਚ ਐਕਸਟੋਰਸ਼ਨ ਦੇ 36 ਮਾਮਲੇ ਦਰਜ ਹੋ ਚੁੱਕੇ ਨੇ। ਹਾਲਾਂਕਿ ਸਮਾਜ ਦੀਆਂ ਕਈ ਮੁਹਤਬਰ ਸ਼ਖਸੀਅਤਾਂ ਇਸ ਗਿਣਤੀ ਨੂੰ ਹੋਰ ਵੱਧ ਦੱਸ ਰਹੀਆਂ ਨੇ। BC extortion task force ਦੇ ਵੱਲੋਂ ਇਹਨਾਂ ਮਾਮਲਿਆਂ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ Canada ਬਾਰਡਰ ਸਰਵਿਸਿਜ਼ ਏਜੰਸੀ ਦੀ ਮਦਦ ਨਾਲ ਗੋਲੀਬਾਰੀ ਵਿੱਚ ਸ਼ਾਮਲ ਵਿਅਕਤੀਆਂ ਨੂੰ ਡਿਪੋਰਟ ਵੀ ਕੀਤਾ ਜਾ ਰਿਹਾ ਹੈ। ਉਧਰ ਅਲਬਰਟਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਐਕਸਟੋਰਸ਼ਨ ਦੇ ਨਾਲ ਜੁੜੀ ਹਿੰਸਾ ਵਧਣ ਦੇ ਦਰਮਿਆਨ ਇੱਕ ਗੰਭੀਰ ਵਾਰਦਾਤ ਸਾਹਮਣੇ ਆਈ ਹੈ। ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਿੱਚ ਦੋ ਵਿਅਕਤੀ ਦੀ ਮੌਤ ਹੋ ਗਈ ਹੈ। ਕੈਲਗਰੀ ਪੁਲਿਸ ਨੇ ਹੋਮਿਸਾਈਡ ਯੂਨਿਟ ਮੁਤਾਬਕ ਬੁੱਧਵਾਰ ਤੜਕੇ ਰੈਡਸਟੋਨ ਮਾਰਕੀਟ ਦੇ ਨੇੜੇ ਇੱਕ ਘਰ ਦੇ ਵਿੱਚ ਝਗੜੇ ਦੀ ਸੂਚਨਾ ਮਿਲੀ ਸੀ। ਮੌਕੇ ਤੇ ਪਹੁੰਚੀ ਪੁਲਿਸ ਨੂੰ ਦੋ ਵਿਅਕਤੀ ਗੰਭੀਰ ਜ਼ਖਮੀ ਹਾਲਤ ਵਿੱਚ ਮਿਲੇ, ਜਿਨ੍ਹਾਂ ਵਿੱਚੋਂ ਇੱਕ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ, ਜਦਕਿ ਦੂਜੇ ਨੇ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਦਮ ਤੋੜ ਦਿੱਤਾ। ਗੁਆਂਢੀਆਂ ਮੁਤਾਬਕ ਵਾਰਦਾਤ ਵੇਲੇ ਘਰ ਵਿੱਚ ਕਿਰਾਏਦਾਰ ਦੇ ਲਈ ਤਿੰਨ ਵੱਖ-ਵੱਖ ਯੂਨਿਟ ਬਣੇ ਹੋਏ ਸਨ। ਫਿਲਹਾਲ ਪੁਲਿਸ ਵੱਲੋਂ ਮਰਨ ਵਾਲੇ ਦੀ ਪਛਾਣ ਜਨਤਕ ਨਹੀਂ ਕੀਤੀ ਗਈ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਪੋਸਟਮਾਰਟਮ ਤੋਂ ਬਾਅਦ ਹੋਰ ਜਾਣਕਾਰੀ ਸਾਹਮਣੇ ਆਵੇਗੀ। Immigration Refugees and Citizenship Canada IRCC ਵੱਲੋਂ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਨਵੇਂ ਪ੍ਰੋਸੈਸਿੰਗ ਸਮੇਂ ਜਾਰੀ ਕੀਤੇ ਗਏ ਨੇ। ਇਹਨਾਂ ਦੇ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਅਤੇ ਵਿਜ਼ਟਰ ਵੀਜ਼ਾ ਸ਼ਾਮਲ ਨੇ। ਤਾਜ਼ਾ ਅਪਡੇਟ ਦੱਸਦੇ ਨੇ ਕਿ ਕੁਝ ਸ਼੍ਰੇਣੀਆਂ ਦੇ ਵਿੱਚ ਸੁਧਾਰ ਆਇਆ, ਜਦਕਿ ਕੁਝ ਹੋਰ ਦੇ ਵਿੱਚ ਉਡੀਕ ਸਮਾਂ ਵੱਧ ਗਿਆ ਤੇ IRCC ਦੇ ਨਵੇਂ ਅੰਕੜਿਆਂ ਮੁਤਾਬਕ ਵਿਜ਼ਟਰ ਵੀਜ਼ੇ ਤੇ ਪ੍ਰੋਸੈਸਿੰਗ ਸਮੇਂ ਜ਼ਿਆਦਾਤਰ ਸਥਿਰ ਰਹੇ ਨੇ। ਹਾਲਾਂਕਿ ਕੁਝ ਦੇਸ਼ਾਂ ਦੇ ਲਈ ਸਕਾਰਾਤਮਕ ਬਦਲਾਅ ਵੀ ਵੇਖਣ ਨੂੰ ਮਿਲ ਰਹੇ ਨੇ। ਸਭ ਤੋਂ ਵੱਡੀ ਰਾਹਤ ਭਾਰਤ ਤੋਂ ਅਰਜ਼ੀ ਦੇਣ ਵਾਲਿਆਂ ਦੇ ਲਈ ਸਾਹਮਣੇ ਆ ਰਹੀ ਹੈ, ਜਿੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਸਮਾਂ 99 ਦਿਨਾਂ ਤੋਂ ਘਟਾ ਕੇ 83 ਦਿਨ ਕਰ ਦਿੱਤਾ ਗਿਆ ਹੈ, ਅਰਥਾਤ 16 ਦਿਨਾਂ ਦੀ ਕਮੀ। ਦੂਜੇ ਪਾਸੇ ਨਾਈਜੀਰੀਆ ਤੇ Canada ਦੇ ਅੰਦਰੋਂ ਜਮ੍ਹਾਂ ਹੋਣ ਵਾਲੀਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦਰਜ ਕੀਤਾ ਗਿਆ ਹੈ ਤੇ Canada ਬਾਹਰੋਂ ਦਿੱਤੀਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਸਰਕਾਰੀ ਸੇਵਾ ਮਿਆਦ 14 ਦਿਨ ਹੈ, ਜਦਕਿ ਦੇਸ਼ ਦੇ ਅੰਦਰੋਂ ਅਰਜ਼ੀਆਂ ਦੇ ਲਈ ਕੋਈ ਨਿਰਧਾਰਤ ਮਿਆਦ ਪ੍ਰਕਾਸ਼ਿਤ ਨਹੀਂ ਕੀਤਾ ਗਿਆ।
ਵਰਕ ਪਰਮਿਟਾਂ ਦੀ ਗੱਲ ਕਰੀਏ ਤਾਂ ਇੱਥੇ ਤਸਵੀਰ ਕੁਝ ਹੋਰ ਹੈ। ਕਈ ਦੇਸ਼ਾਂ ਦੇ ਲਈ ਵਰਕ ਪਰਮਿਟ ਪ੍ਰੋਸੈਸਿੰਗ ਸਮੇਂ ਹੌਲੇ ਹੋ ਗਏ ਨੇ ਅਤੇ ਹੋਰ ਵੀ ਅਸਥਿਰ ਦਿਖ ਰਹੇ ਨੇ। ਖਾਸ ਤੌਰ ਤੇ ਪਾਕਿਸਤਾਨ ਅਤੇ ਸੰਯੁਕਤ ਰਾਜ ਅਮਰੀਕਾ ਤੋਂ ਅਰਜ਼ੀ ਦੇਣ ਵਾਲੇ ਦੇ ਲਈ ਉਡੀਕ ਸਮੇਂ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ। Canada ਦੇ ਅੰਦਰੋਂ ਜਮ੍ਹਾਂ ਕੀਤੀਆਂ ਗਈਆਂ ਵਰਕ ਪਰਮਿਟ ਅਰਜ਼ੀਆਂ, ਚਾਹੇ ਨਵੀਆਂ ਹੋਣ ਜਾਂ ਐਕਸਟੈਂਸ਼ਨ ਲਈ, ਸੇਵਾ ਮਿਆਰ 120 ਦਿਨ ਹੈ, ਜਦਕਿ Canada ਤੋਂ ਬਾਹਰ ਦਿੱਤੀਆਂ ਗਈਆਂ ਅਰਜ਼ੀਆਂ ਦੇ ਲਈ ਇਹ ਮਿਆਰ 60 ਦਿਨ ਹੈ। ਇੰਟਰਨੈਸ਼ਨਲ ਐਕਸਪੀਰੀਅੰਸ Canada ਯਾਨੀ ਕਿ IEC ਪਰਮਿਟਾਂ ਦੇ ਲਈ ਇਹ ਮਿਆਰ 56 ਦਿਨ ਰੱਖਿਆ ਗਿਆ ਹੈ। ਸਟੱਡੀ ਪਰਮਿਟ ਇਸ ਅਪਡੇਟ ਦੇ ਵਿੱਚ ਸਭ ਤੋਂ ਸਥਿਰ ਸ਼੍ਰੇਣੀ ਵਜੋਂ ਸਾਹਮਣੇ ਆਏ ਸਨ। ਜ਼ਿਆਦਾਤਰ ਦੇਸ਼ਾਂ ਦੇ ਲਈ ਪ੍ਰੋਸੈਸਿੰਗ ਸਮੇਂ ਦੇ ਵਿੱਚ ਸਿਰਫ ਇੱਕ ਹਫ਼ਤੇ ਦੇ ਕਰੀਬ ਦਾ ਹਲਕਾ ਵਾਧਾ ਦਰਜ ਕੀਤਾ ਗਿਆ ਹੈ। ਸਟੱਡੀ ਪਰਮਿਟਾਂ ਦੇ ਲਈ ਵੀ Canada ਦੇ ਅੰਦਰੋਂ ਅਰਜ਼ੀਆਂ ਦਾ ਸੇਵਾ ਮਿਆਰ 120 ਦਿਨ ਅਤੇ ਬਾਹਰੋਂ ਅਰਜ਼ੀਆਂ ਦੇ ਲਈ 60 ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਵਿੱਚ ਮਿਲੀ ਜੁਲੀ ਤਸਵੀਰ ਸਾਹਮਣੇ ਆਈ ਹੈ। ਕੁਝ ਬਿਨੈਕਾਰ ਦੇ ਲਈ ਉਡੀਕ ਸਮੇਂ ਦੇ ਵਿੱਚ ਥੋੜੀ ਕਮੀ ਆਈ ਹੈ, ਪਰ ਸਭ ਤੋਂ ਵੱਡਾ ਬਦਲਾਵ ਸੰਯੁਕਤ ਰਾਸ਼ਟਰ ਤੋਂ ਦਿੱਤੀਆਂ ਗਈਆਂ ਅਰਜ਼ੀਆਂ ਦੇ ਵਿੱਚ ਵੇਖਿਆ ਗਿਆ ਹੈ, ਜਿੱਥੇ ਪ੍ਰੋਸੈਸਿੰਗ ਸਮਾਂ ਸਿਰਫ 2 ਹਫ਼ਤੇ ਵਿੱਚ ਲਗਭਗ 2 ਗੁਣਾ ਹੋ ਗਿਆ। ਮੰਨਿਆ ਜਾ ਰਿਹਾ ਕਿ ਅਰਜ਼ੀਆਂ ਦੀ ਵਧਦੀ ਗਿਣਤੀ ਕਾਰਨ ਹੋਇਆ। ਸੁਪਰ ਵੀਜ਼ਾ ਦੇ ਲਈ ਸੇਵਾ ਮਿਆਰ 112 ਦਿਨ ਹੈ ਤੇ ਇਹ ਅਰਜ਼ੀਆਂ ਸਿਰਫ Canada ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ। IRCC ਵੱਲੋਂ ਜਾਰੀ ਕੀਤੇ ਗਏ ਪ੍ਰੋਸੈਸਿੰਗ ਸਮੇਂ ਅੰਦਾਜ਼ੇ ਨੇ, ਜੋ ਅੱਜ ਜਮ੍ਹਾਂ ਹੋ ਰਹੀਆਂ ਨਵੀਆਂ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ। ਪ੍ਰਕਿਰਿਆ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਅਰਜ਼ੀ IRCC ਨੂੰ ਮਿਲਦੀ ਹੈ ਤੇ ਉਸ ਵੇਲੇ ਖਤਮ ਹੁੰਦੀ ਹੈ ਜਦੋਂ ਅੰਤਿਮ ਫੈਸਲਾ ਜਾਰੀ ਕੀਤਾ ਜਾਂਦਾ ਹੈ। ਇਹ ਸਮਾਂ ਕੇਸ ਦੀ ਗੁੰਝਲਤਾ, ਦਸਤਾਵੇਜ਼ਾਂ ਦੀ ਪੂਰਨਤਾ ਤੇ ਬਿਨੈਕਾਰਾਂ ਵੱਲੋਂ ਦਿੱਤੇ ਗਏ ਜਵਾਬਾਂ ਦੀ ਤੇਜ਼ੀ ਉੱਤੇ ਨਿਰਭਰ ਕਰਦਾ ਹੈ। IRCC ਸਪਸ਼ਟ ਕਰਦਾ ਹੈ ਕਿ ਸੇਵਾ ਮਿਆਰ ਅੰਦਰੂਨੀ ਟੀਚੇ ਹੁੰਦੇ ਨੇ, ਜਿਨ੍ਹਾਂ ਅਧੀਨ ਲਗਭਗ 80% ਅਰਜ਼ੀਆਂ ਨਿਰਧਾਰਤ ਸਮੇਂ ਅੰਦਰ ਨਿਪਟਾਈਆਂ ਜਾਂਦੀਆਂ ਨੇ ਅਤੇ ਬਾਕੀ ਮਾਮਲਿਆਂ ਦੇ ਵਿੱਚ ਵਧੇਰੇ ਸਮਾਂ ਲੱਗ ਸਕਦਾ ਹੈ। ਕੈਲਗਰੀ ਵਾਸੀਆਂ ਦੇ ਲਈ ਮੱਧ ਪੂਰਬ ਤੱਕ ਪਹੁੰਚ ਹੁਣ ਹੋਰ ਆਸਾਨ ਹੋਣ ਜਾ ਰਹੀ ਹੈ। ਇਸ ਸਾਲ ਦੇ ਅੰਤ ਤੋਂ ਕੈਲਗਰੀ ਨੂੰ ਅਬੂ ਧਾਬੀ ਦੇ ਨਾਲ ਸਿੱਧਾ ਜੋੜਨ ਵਾਲੀ ਇੱਕ ਨਵੀਂ ਅੰਤਰਰਾਸ਼ਟਰੀ ਉਡਾਨ ਸ਼ੁਰੂ ਹੋਣ ਜਾ ਰਹੀ ਹੈ। ਸੰਯੁਕਤ ਅਰਬ ਅਮੀਰਾਤ ਦੀ ਰਾਸ਼ਟਰੀ ਏਅਰਲਾਈਨ ਇਤਿਹਾਦ ਏਅਰਵੇਜ਼ 3 ਨਵੰਬਰ ਤੋਂ ਹਫ਼ਤੇ ਦੇ ਵਿੱਚ ਚਾਰ ਵਾਰ ਕੈਲਗਰੀ ਤੋਂ ਅਬੂ ਧਾਬੀ ਦੇ ਲਈ ਸਿੱਧੀਆਂ ਯਾਤਰਾ ਉਡਾਨੀ ਚਲਾਵੇਗੀ। ਯਾਤਰੀਆਂ ਦਾ ਕਹਿਣਾ ਹੈ ਕਿ ਨਵਾਂ ਰੂਟ ਸਿਰਫ ਯਾਤਰੀਆਂ ਦੇ ਲਈ ਸੁਵਿਧਾਜਨਕ ਨਹੀਂ ਹੋਵੇਗਾ, ਸਗੋਂ ਇਹ ਸੈਰ ਸਪਾਟੇ, ਕਾਰੋਬਾਰ ਅਤੇ ਵਪਾਰਕ ਸੰਬੰਧਾਂ ਨੂੰ ਵੀ ਮਜ਼ਬੂਤ ਕਰੇਗਾ। ਕੈਲਗਰੀ ਏਅਰਪੋਰਟਸ ਦੇ CEO Chris ਟਿੰਸਡੇਲ ਨੇ ਕਿਹਾ ਹੈ ਕਿ ਇਸ ਰੂਟ ਦੇ ਲਈ ਮਜ਼ਬੂਤ ਮੰਗ ਦੀ ਉਮੀਦ ਹੈ। ਉਹਨਾਂ ਦੱਸਿਆ ਕਿ ਕੈਲਗਰੀ ਪੱਛਮੀ Canada ਦੇ ਲਈ ਇੱਕ ਵੱਡਾ ਹਵਾਈ ਕੇਂਦਰ ਹੈ ਅਤੇ ਅਬੂ ਧਾਬੀ ਦੇ ਨਾਲ ਸਿੱਧੀ ਕਨੈਕਟੀਵਿਟੀ ਇਸ ਹੱਬ ਦੀ ਮਹੱਤਤਾ ਨੂੰ ਹੋਰ ਵਧਾਵੇਗੀ। ਡਿੰਸਡੇਲ ਦੇ ਅਨੁਸਾਰ ਕਿਸੇ ਵੀ ਰੂਟ ਦੀ ਸਫਲਤਾ ਸਿਰਫ ਯਾਤਰੀਆਂ ਦੀ ਗਿਣਤੀ ਨਾਲ ਹੀ ਨਹੀਂ, ਸਗੋਂ ਕਾਰਗੋ ਟ੍ਰੈਫਿਕ, ਨਿਵੇਸ਼ ਅਤੇ ਕਾਰੋਬਾਰੀ ਯਾਤਰਾ ਨਾਲ ਵੀ ਮਾਪੀ ਜਾਂਦੀ ਹੈ। ਉਹਨਾਂ ਕਿਹਾ ਕਿ ਜੇਕਰ ਕਾਰੋਬਾਰੀ ਯਾਤਰਾ ਮਜ਼ਬੂਤ ਰਹੀ ਤਾਂ ਇਸ ਦਾ ਮਤਲਬ ਹੋਵੇਗਾ ਕਿ ਦੋਹਾਂ ਖੇਤਰਾਂ ਦੇ ਵਿੱਚ ਅਸਲੀ ਵਪਾਰਕ ਸੌਦੇ ਹੋ ਰਹੇ ਨੇ। ਇਤਿਹਾਦ ਏਅਰਵੇਜ਼, ਜੋ ਕਿ ਅਬੂ ਧਾਬੀ ਦੀ ਪ੍ਰਮੁੱਖ ਏਅਰਲਾਈਨ ਹੈ, ਦੁਨੀਆ ਦੇ ਸਭ ਤੋਂ ਤੇਜ਼ੀ ਦੇ ਨਾਲ ਵਧ ਰਹੇ ਹਵਾਬਾਜ਼ੀ ਕੇਂਦਰਾਂ ਵਿੱਚੋਂ ਇੱਕ ਤੋਂ ਕੰਮ ਕਰਦੀ ਹੈ। ਏਅਰਲਾਈਨ ਦੀ ਨੁਮਾਇੰਦਗੀ ਲੀਨਾ ਹਵੀਆ ਨੇ ਕਿਹਾ ਕਿ ਕੈਲਗਰੀ ਅਤੇ ਅਬੂ ਧਾਬੀ ਦੋਵੇਂ ਹੀ ਊਰਜਾ ਨਵੀਨਤਾ ਤੇ ਵਿਸ਼ੇਸ਼ ਮਹਾਰਤ ਦੇ ਗਲੋਬਲ ਕੇਂਦਰ ਨੇ। ਉਹਨਾਂ ਇਹ ਵੀ ਦੱਸਿਆ ਕਿ ਕੈਲਗਰੀ ਦੇ ਵਿੱਚ ਭਾਰਤੀ ਅਤੇ ਮੱਧ ਪੂਰਬੀ ਭਾਈਚਾਰੇ ਦੀ ਵੱਡੀ ਆਬਾਦੀ ਹੋਣ ਕਰਕੇ ਪਰਿਵਾਰਕ ਅਤੇ ਰਿਸ਼ਤੇਦਾਰਾਂ ਨੂੰ ਮਿਲਣ ਵਾਲੀ ਯਾਤਰਾ ਦੀ ਮੰਗ ਵੀ ਕਾਫੀ ਹੈ।
ਇਤਿਹਾਦ ਏਅਰਵੇਜ਼ ਦੇ ਮੁੱਖ ਕਾਰਜਕਾਰੀ ਅਧਿਕਾਰੀ ਐਂਟੋਨੋ ਆਲਡੋ ਨੇਵਸ ਨੇ ਕਿਹਾ ਕਿ ਨਵੀਆਂ ਉਡਾਨਾਂ ਉੱਤਰੀ ਅਮਰੀਕਾ ਦੇ ਵਿੱਚ ਇਤਿਹਾਦ ਦੀ ਮੌਜੂਦਗੀ ਨੂੰ ਹੋਰ ਮਜ਼ਬੂਤ ਕਰਨਗੀਆਂ। ਉਹਨਾਂ ਅਨੁਸਾਰ ਇਹ ਰੂਟ ਕੈਨੇਡੀਅਨ ਯਾਤਰੀਆਂ ਨੂੰ ਅਬੂ ਧਾਬੀ ਦੇ ਸੰਸਕ੍ਰਿਤਿਕ ਤਜਰਬੇ ਅਤੇ ਸਾਲ ਭਰ ਦੀਆਂ ਗਤੀਵਿਧੀਆਂ ਤੱਕ ਸਿੱਧੀ ਪਹੁੰਚ ਦੇਵੇਗਾ, ਜਦਕਿ UAE ਅਤੇ ਹੋਰ ਦੇਸ਼ਾਂ ਤੋਂ ਆਉਣ ਵਾਲੇ ਸੈਲਾਨੀ ਕੈਲਗਰੀ ਅਤੇ ਪੱਛਮੀ Canada ਦੀ ਕੁਦਰਤੀ ਸੁੰਦਰਤਾ ਦਾ ਆਨੰਦ ਲੈ ਸਕਣਗੇ। ਟੂਰਿਜ਼ਮ ਕੈਲਗਰੀ ਦਾ ਕਹਿਣਾ ਹੈ ਕਿ ਨਵਾਂ ਰੂਟ ਸ਼ਹਿਰ ਨੂੰ ਇੱਕ ਗਲੋਬਲ ਟੂਰਿਜ਼ਮ ਮੰਜ਼ਿਲ ਬਣਾਉਣ ਦੇ ਲਕਸ਼ ਨੂੰ ਪੂਰਾ ਕਰਨ ਦੇ ਵਿੱਚ ਮਦਦਗਾਰ ਸਾਬਤ ਹੋਵੇਗਾ। ਸੰਸਥਾ ਦੇ ਸੀਨੀਅਰ ਉਪ ਪ੍ਰਧਾਨ ਜੈਫ ਹੇਸਲ ਨੇ ਦੱਸਿਆ ਕਿ ਕੈਲਗਰੀ 2035 ਤੱਕ ਸੈਰ ਸਪਾਟੇ ਤੋਂ ਹੋਣ ਵਾਲੀ ਆਮਦਨ ਨੂੰ ਦੁੱਗਣਾ ਕਰਕੇ 6 ਬਿਲੀਅਨ ਡਾਲਰ ਤੱਕ ਪਹੁੰਚਾਉਣ ਦਾ ਟੀਚਾ ਰੱਖਦਾ ਹੈ। ਵਪਾਰਕ ਅੰਕੜਿਆਂ ਮੁਤਾਬਕ ਅਲਬਰਟਾ ਨੇ 2024 ਦੇ ਵਿੱਚ UAE ਨੂੰ 248 ਮਿਲੀਅਨ ਡਾਲਰ ਦਾ ਸਮਾਨ ਨਿਰਯਾਤ ਕੀਤਾ, ਜਦਕਿ ਇਸ ਦੌਰਾਨ UAE ਤੋਂ ਲਗਭਗ 55 ਬਿਲੀਅਨ ਡਾਲਰ ਦਾ ਸਮਾਨ ਆਯਾਤ ਕੀਤਾ ਗਿਆ। ਸੂਬੇ ਦੇ ਜੌਬਸ, ਆਰਥਿਕਤਾ ਤੇ ਇਮੀਗ੍ਰੇਸ਼ਨ ਮੰਤਰੀ ਜੋਸਫ ਸ਼ੋ ਨੇ ਕਿਹਾ ਕਿ ਵਪਾਰ ਅਤੇ ਇਮੀਗ੍ਰੇਸ਼ਨ UAE ਦੇ ਨਾਲ ਸਿੱਧੀ ਅਤੇ ਮਜ਼ਬੂਤ ਕਨੈਕਸ਼ਨ ਬਣਾਉਂਦੇ ਨੇ। ਉਡਾਨਾਂ 3 ਨਵੰਬਰ ਤੋਂ ਸ਼ੁਰੂ ਹੋਣਗੀਆਂ। ਅਬੂ ਧਾਬੀ ਤੋਂ ਉਡਾਨਾਂ ਸਵੇਰੇ 8:45 ਵਜੇ ਰਵਾਨਾ ਹੋ ਕੇ ਦੁਪਹਿਰ 12:20 ਵਜੇ ਕੈਲਗਰੀ ਪਹੁੰਚਣਗੀਆਂ, ਜਦਕਿ ਵਾਪਸ ਦੀ ਉਡਾਨ ਕੈਲਗਰੀ ਤੋਂ ਸ਼ਾਮ 6:05 ਤੇ ਰਵਾਨਾ ਹੋ ਕੇ ਅਗਲੇ ਦਿਨ ਸ਼ਾਮ 7 ਵਜੇ ਅਬੂ ਧਾਬੀ ਉਤਰੇਗੀ। ਲਗਭਗ 14 ਘੰਟਿਆਂ ਦੀ ਇਸ ਯਾਤਰਾ ਨੂੰ ਇਤਿਹਾਦ ਦੀਆਂ ਸਭ ਤੋਂ ਲੰਬੀਆਂ ਉਡਾਨਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। Canada ਦੀ ਸੰਘੀ ਸਰਕਾਰ ਦੇ ਵੱਲੋਂ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਦੇ ਤਹਿਤ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ ਹੈ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ, ਜਿਸ ਨੂੰ CFIA ਕਿਹਾ ਜਾਂਦਾ ਹੈ, 587 ਅਹੁਦਿਆਂ ਨੂੰ ਖਤਮ ਕਰਨ ਜਾ ਰਹੀ ਹੈ। ਇਹ ਕਟੌਤੀ ਉਸ ਵੱਡੀ ਯੋਜਨਾ ਦਾ ਹਿੱਸਾ ਹੈ ਜਿਸ ਤਹਿਤ ਸੰਘੀ ਸਰਕਾਰ 2029 ਤੱਕ ਪਬਲਿਕ ਸਰਵਿਸ ਦੇ ਕੁੱਲ ਆਕਾਰ ਨੂੰ ਘਟਾ ਕੇ 28,000 ਅਹੁਦਿਆਂ ਤੱਕ ਲਿਆਉਣਾ ਚਾਹੁੰਦੀ ਹੈ। ਫੈਡਰਲ ਯੂਨੀਅਨਾਂ ਦਾ ਕਹਿਣਾ ਹੈ ਕਿ ਇਸ ਹਫ਼ਤੇ CFIA ਦੇ ਕਈ ਕਰਮਚਾਰੀਆਂ ਨੂੰ ਵਰਕਫੋਰਸ ਐਡਜਸਟਮੈਂਟ ਨੋਟਿਸ ਮਿਲੇ ਨੇ, ਜਿਨ੍ਹਾਂ ਰਾਹੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਦੀਆਂ ਨੌਕਰੀਆਂ ਖਤਰੇ ਵਿੱਚ ਹੋ ਸਕਦੀਆਂ ਨੇ। ਦੱਸੀ ਇੱਕ ਨਿਊਜ਼ ਚੈਨਲ ਓਟਵਾ ਦੇ ਨਾਲ ਗੱਲਬਾਤ ਕਰਦਿਆਂ CFIA ਦੇ ਬੁਲਾਰੇ ਨੇ ਪੁਸ਼ਟੀ ਕੀਤੀ ਕਿ ਇਹ ਅਹੁਦੇ ਵਿਆਪਕ ਖਰਚ ਸਮੀਖਿਆ ਤੋਂ ਬਾਅਦ ਪਛਾਣੀਆਂ ਗਈਆਂ ਬਚਤਾਂ ਦੇ ਨਤੀਜੇ ਵਜੋਂ ਖਤਮ ਕੀਤੇ ਜਾ ਰਹੇ ਨੇ। CFIA ਨੇ ਆਪਣੇ ਬਿਆਨ ਦੇ ਵਿੱਚ ਜ਼ੋਰ ਦੇ ਕੇ ਕਿਹਾ ਕਿ ਇਹ ਕਟੌਤੀਆਂ ਫਰੰਟਲਾਈਨ ਨਿਰੀਖਣ ਅਤੇ ਐਮਰਜੈਂਸੀ ਤਿਆਰੀ ਵਰਗੀਆਂ ਅਹਿਮ ਸੇਵਾਵਾਂ ਨੂੰ ਪ੍ਰਭਾਵਿਤ ਨਹੀਂ ਕਰਨਗੀਆਂ। ਏਜੰਸੀ ਦਾ ਕਹਿਣਾ ਸ਼ੁਰੂ ਤੋਂ ਹੀ ਉਸ ਦੀ ਕੋਸ਼ਿਸ਼ ਇਹ ਰਹੀ ਹੈ ਕਿ ਭੋਜਨ ਸੁਰੱਖਿਆ, ਜਾਨਵਰਾਂ ਤੇ ਪੌਦੇ ਦੀ ਸਿਹਤ, ਵਿਗਿਆਨਕ ਖੋਜ ਅਤੇ ਅੰਤਰਰਾਸ਼ਟਰੀ ਵਪਾਰ ਦੇ ਨਾਲ ਜੁੜੇ ਮੁੱਖ ਮੰਡੇਟ ਦੀ ਰੱਖਿਆ ਕੀਤੀ ਜਾਵੇ। ਏਜੰਸੀ ਅਨੁਸਾਰ ਇਹ ਬਦਲਾਅ ਮੁੱਖ ਤੌਰ ਤੇ ਪ੍ਰੋਗਰਾਮ ਡਿਲੀਵਰੀ ਦੇ ਵਿੱਚ ਸੁਧਾਰ, ਸੰਚਾਲਨ ਕੁਸ਼ਲਤਾ ਵਧਾਉਣ ਅਤੇ ਜਿੱਥੇ ਲੋੜ ਹੋਵੇ ਉੱਥੇ ਫਰੰਟਲਾਈਨ ਸਮਰੱਥਾ ਵਿੱਚ ਮੁੜ ਨਿਵੇਸ਼ ਤੇ ਕੇਂਦਰਿਤ ਨੇ। CFI ਦਾ ਕਹਿਣਾ ਹੈ ਕਿ ਉਹ ਅੱਗੇ ਵੀ ਭੋਜਨ ਸੁਰੱਖਿਆ ਦੀ ਰੱਖਿਆ, ਜੋਖਮਾਂ ਦੇ ਆਧਾਰ ਉੱਤੇ ਨਿਰੀਖਣ ਨੂੰ ਤਰਜੀਹ ਦੇਣ ਅਤੇ ਮਜ਼ਬੂਤ ਐਮਰਜੈਂਸੀ ਤਿਆਰੀ ਬਣਾਈ ਰੱਖਣ ਤੇ ਧਿਆਨ ਦੇਵੇਗੀ। ਸੰਘੀ ਬਜਟ 2025 ਅਨੁਸਾਰ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੂੰ ਅਗਲੇ 4 ਸਾਲਾਂ ਵਿੱਚ 235 ਮਿਲੀਅਨ ਡਾਲਰ ਦੀ ਬਚਤ ਲੱਭਣ ਦੇ ਲਈ ਕਿਹਾ ਗਿਆ ਹੈ। ਇਸ ਨਾਲ ਹੀ 80 ਮਿਲੀਅਨ ਡਾਲਰ ਤੋਂ ਵੀ ਵੱਧ ਦੀ ਲਗਾਤਾਰ ਬਚਤ ਲਾਜ਼ਮੀ ਕੀਤੀ ਗਈ ਹੈ। ਬਜਟ ਦਸਤਾਵੇਜ਼ਾਂ ਦੇ ਵਿੱਚ ਦਰਸਾਇਆ ਗਿਆ ਕਿ ਇਹ ਬਚਤਾਂ ਓਵਰਲੈਪ ਅਤੇ ਡੁਪਲੀਕੇਸ਼ਨ ਘਟਾ ਕੇ, ਗੈਰ ਮੁੱਖ ਖੋਜ ਗਤੀਵਿਧੀਆਂ ਨੂੰ ਸੀਮਤ ਕਰਕੇ ਅਤੇ ਲੈਬ ਸੇਵਾਵਾਂ ਨੂੰ ਇਕਜੁੱਟ ਕਰਕੇ ਹਾਸਲ ਕੀਤੀਆਂ ਜਾਣਗੀਆਂ।
ਇਸ ਦੇ ਨਾਲ ਹੀ ਸਰਕਾਰ ਸੁਰੱਖਿਅਤ ਡਿਜੀਟਲ ਪਲੇਟਫਾਰਮਾਂ ਅਤੇ ਨਿਰਯਾਤ ਸਰਟੀਫਿਕੇਟਾਂ ਤੇ ਡਿਜੀਟਲਾਈਜੇਸ਼ਨ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਵੀ ਬਣਾ ਰਹੀ ਹੈ, ਤਾਂ ਜੋ ਕੁਸ਼ਲਤਾ ਵਧੇ ਅਤੇ ਨਿਰਯਾਤਕਾਰਾਂ ਨੂੰ ਬਿਹਤਰ ਸਹਾਇਤਾ ਮਿਲ ਸਕੇ। ਹਾਲਾਂਕਿ Federal Union Professional Institute of the Public Service of Canada, ਜਿਸ ਨੂੰ PIPSC ਕਿਹਾ ਜਾਂਦਾ, ਉਸਨੇ ਇਸ ਫੈਸਲੇ ਉੱਤੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸਟਾਫ ਦੇ ਵਿੱਚ ਕਟੌਤੀ ਨਾਲ ਹਰ ਸਾਲ ਲਗਭਗ 10 ਘੰਟਿਆਂ ਦੀ ਭੋਜਨ ਸੁਰੱਖਿਆ ਤੇ ਨਿਰੀਖਣ ਮਹਾਰਤ ਖਤਮ ਹੋ ਜਾਵੇਗੀ। PIPSC ਦੇ ਪ੍ਰਧਾਨ ਸੀਨ ਓ ਰੀਲੀ ਨੇ ਕਿਹਾ ਕਿ ਇਹ ਕਟੌਤੀਆਂ ਸਿਰਫ ਸਰਕਾਰੀ ਕਰਮਚਾਰੀਆਂ ਨੂੰ ਨਹੀਂ, ਸਗੋਂ ਹਰ ਉਸ ਕੈਨੇਡੀਅਨ ਨੂੰ ਪ੍ਰਭਾਵਿਤ ਕਰਨਗੀਆਂ ਜੋ ਦੇਸ਼ ਦੇ ਵਿੱਚ ਉਪਲਬਧ ਭੋਜਨ ਉੱਤੇ ਭਰੋਸਾ ਕਰਦਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਨਿਰੀਖਣ ਅਤੇ ਖੋਜ ਸਮਰੱਥਾ ਘਟਣ ਦੇ ਨਾਲ ਬਿਮਾਰੀਆਂ ਜਾਂ ਭੋਜਨ ਦੇ ਵਿੱਚ ਗੰਦਗੀ ਦੇ ਮਾਮਲੇ ਦੇਰ ਨਾਲ ਸਾਹਮਣੇ ਆ ਸਕਦੇ ਨੇ।